ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਹਾਂਗੀਰ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਵੀਰ ਜੀ।
ਚਲੋ ਠੀਕ ਠਾਕ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਸ਼ੇਰਾ ਵੀਰ ਜੀ ਤੇ ਪਿੰਡ ਜਹਾਂਗੀਰ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਸੀ ਦੋ ਸੌ ਅੱਸੀ ਚੁਰਾਸੀ ਅੱਠ ਬਤਾਲੀ।
ਠੀਕ ਹੈ।
ਹਾਂਜੀ।
ਤੇ ਇਹ ਗਾਵਾਂ ਲਿਆਂਦੀਆਂ ਕਿ ਘਰ ਦੀਆਂ ਹੀ ਜੇ?
ਨਹੀਂ ਨਹੀਂ, ਘਰ ਦੀਆਂ ਹੀ ਆ।
ਅੱਛਾ, ਦੋਵੇਂ ਘਰ ਦੀਆਂ।
ਉਹ ਮੈਂ ਵ- ਵੈੜ ਪਾਲੀ ਆ ਤੇ ਆਹ ਗਾਂ ਕਿਸੇ ਕੋਲ ਲਿਆਂਦੀ ਸੀ ਪਹਿਲਾਂ।
ਅੱਛਾ। ਅੱਛਾ, ਵਾਹਵਾ ਚਿਰ ਹੋ ਗਿਆ ਲਿਆਂਦੀ ਨੂੰ, ਹੁਣ ਤੋਕੜ ਹੋ ਗਈ ਆ।
ਹਾਂਜੀ ਹਾਂਜੀ। ਆ ਵਾਹਵਾ ਚਿਰ ਹੋ ਗਿਆ ਲਿਆਂਦੀ ਨੂੰ। ਹੁਣ ਤੋਕੜ ਹੋਈ ਆ, ਯਾਨੀ ਕਿ ਮੈਂ ਉਦੋਂ ਸੂਈ ਲਿਆ ਤੇ ਹੁਣ ਇਹਨੂੰ ਪੰਜ ਛੇ ਮਹੀ- ਪੰਜ ਮਹੀਨੇ ਹੋ ਗਏ ਸੂਈ ਨੂੰ।
ਅੱਛਾ। ਅੱਛਾ।
ਹਾਂ, ਝੂਠ ਮਾਰ ਕੇ ਨਹੀਂ ਦੇਣੀ। ਪੰਜ ਮਹੀਨੇ ਹੋਏ ਸੂਈ ਨੂੰ।
ਠੀਕ ਹੈ।
ਪਹਿਲਾਂ ਮੈਂ ਥੱਲੇ ਚੋਂਦਾ ਰਿਹਾ ਸਤਾਰਾਂ ਅਠਾਰਾਂ ਕਿਲੋ ਦੁੱਧ, ਤੇ ਹੁਣ ਜਿੱਦਣ ਦੇ ਪੱਠੇ ਘੱਟ ਹੋਏ ਆ ਨਾ, ਉਦਣ ਬਾਰਾਂ ਤੇਰਾਂ ਤੇ ਆ ਗਈ ਤੇ ਹੁਣ ਗਿਆਰਾਂ ਕਿਲੋ ਦੁੱਧ ਆ।
ਅੱਛਾ। ਹਾਂਜੀ। ਅੱਛਾ।
ਤੇ ਤੁਸੀਂ ਦਸ ਲਾਓ ਤੁਸੀਂ।
ਠੀਕ ਹੈ। ਆ ਜਿਹੜੀ
ਤੇ ਹੁਣ ਵੀ ਹੁਣ ਵੀ ਪੱਠੇ ਕੋਈ ਹਰੇ ਪਾਵੇ ਨਾ ਇਹਨੂੰ, ਹਰੇ ਪੱਠੇ ਹੁਣ ਵੀ ਪਾਵੇ ਨਿਰੇ ਜਾ ਕੇ, ਤੇ ਹੁਣ ਵੀ ਭਾਵੇਂ ਪੰਦਰਾਂ ਸੋਲਾਂ ਕਿਲੋ ਹੀ ਚੋਲੇ।
ਅੱਛਾ। ਹਾਂਜੀ। ਅੱਛਾ।
ਰਾਤ ਨੂੰ ਪਾ ਦੋ, ਸਵੇਰੇ ਦਸ ਦੀ ਮੈਂ ਹੈਗੀ।
ਸੂਆ ਕਿੰਨਾ ਇਹਦਾ?
ਸੂਆ ਪਹਿਲਾ ਜੇ, ਦੰਦੋਂ ਵੇਖੋ, ਚੌਗੀ ਦੰਦੋਂ।
ਅੱਛਾ। ਅੱਛਾ, ਚਲੋ ਤੋਰੋ ਹੁਣ, ਦਿਖਾ ਦਿਓ ਫਿਰ, ਦੰਦ ਵੀ ਦਿਖਾ ਦਿਓ ਤੇ ਤੋ।
ਪ- ਪਹਿਲਾ ਸੂਆ ਆ ਗਿਆ, ਪਹਿਲਾ ਸੂਆ।
ਠੀਕ ਆ। ਕੱਦ ਕੱਦ ਪੱਖੋਂ ਉਤਰਾ ਜਵਾਨ ਹੈ ਪੂਰੀ।
ਬਹੁਤ ਵਧੀਆ।
ਮੂੰਹ ਜਿਹੜੀ ਚਾਰ ਦੰਦ ਕਹਿੰਦੇ।
ਖੋਲੋ, ਖੋਲ ਖੋਲ
ਕੋਈ ਨਹੀਂ, ਖੋਲ ਕੇ ਦਿਖਾ ਦੇ।
ਪਹਿਲਾ ਸੂਆ ਤੇ ਪੈਂਤੀ ਕੁ ਦਿਨ ਹੋ ਗਏ ਜੇ ਇਹਨੂੰ
ਅੱਛਾ, ਟੀਕਾ ਭਰਾਏ ਨਾ।
ਟੀਕਾ ਭਰਾਏ ਨੂੰ।
ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ, ਸਾਈਡ ਵਾਲੇ ਦੰਦ ਅਜੇ ਤੋੜਨੇ ਆ ਇਹਨੇ। ਠੀਕ ਹੈ ਜੀ। ਤੋਰ ਦੋ, ਤੋਰ ਦੋ।
ਪੈਂਤੀ ਦਿਨਾਂ ਦੀ ਚੈੱਕ ਪਾਸ ਨਹੀਂ ਨਾ ਹੁੰਦੀ।
ਠੀਕ ਆ। ਬਾਕੀ ਕੱਦ ਕਾਠ ਪੱਖੋਂ ਉੱਚੀ ਆ ਤੇ ਦੁੱਧ ਸੱਜਰ ਨੇ ਵੀ ਸਤਾਰਾਂ ਅਠਾਰਾਂ ਲੀਟਰ ਜਿਹੜਾ ਕਹਿੰਦੇ ਵੀ ਕੱਢਿਆ।
ਤੇ ਉਦੋਂ ਵੀ ਸੱਜਰ ਨਹੀਂ ਸੂਈ ਲਿਆ ਮੈਂ, ਉਦੋਂ ਵੀ ਪਤਾ ਨਹੀਂ ਦੋ ਦੀ ਸੂਈ ਕਿ ਤਿੰਨਾਂ ਦੀ ਸੂਈ, ਬੱਚੇ ਤੋਂ ਬਿਨਾਂ ਹੀ।
ਅੱਛਾ। ਅੱਛਾ। ਅੱਛਾ, ਉਦੋਂ ਬੱਚੇ ਤੋਂ ਬਿਨਾਂ ਹੀ ਲਿਆਂਦੀ ਸੀ।
ਸੱਜਰ ਸੂਈ ਦੇ ਤਾਂ ਪੰਜੀ ਕਿਲੋ ਦਾ ਰਿਕਾਰਡ ਆ।
ਅੱਛਾ। ਅੱਛਾ।
ਹਾਂਜੀ ਹਾਂਜੀ।
ਸੱਜਰ ਨੇ ਕਹਿੰਦੇ ਕਿ ਪੰਜੀ ਕਿਲੋ ਕੱਢਿਆ ਵਾ, ਪਰ ਜਦੋਂ ਇਹਨਾਂ ਲਿਆਂਦੀ ਉਦੋਂ ਵੀ ਬੱਚੇ ਤੋਂ ਬਿਨਾਂ ਹੀ। ਪੰਜ ਮਹੀਨੇ ਹੋ ਗਏ ਹੁਣ ਲਿਆਂਦੀ ਨੂੰ। ਹੁਣ ਦਸ ਕਿਲੋ ਦੁੱਧ ਕਹਿੰਦੇ ਵੀ ਹੈਗਾ।
ਗਿਆਰਾਂ ਕਿਲੋ ਆ ਗਰੰਟੀ ਦੱਸ ਦੀ,
ਠੀਕ ਹੈ ਜੀ।
ਗਿਆਰਾਂ ਦਾ ਵੀ ਭਾਵੇਂ ਬਾਰਾਂ ਹੀ ਹੋ ਜੇ। ਅੱਠ ਕਿਲੋ ਦੀ ਬਾਲਟੀ ਆ, ਝਿੱਗ ਸਮੇਤ ਡੇਢ ਬਾਲਟੀ ਦਿੰਦੀ ਦੁੱਧ ਦੀ ਐਲੇ ਤੇ ਬਾਲਟੀ ਸਵੇਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਆ ਹਵਾਨਾ ਦੇਖ ਸਕਦੇ ਜੀ।
ਬਾਲਟੀ ਤੇ ਹੁਣੇ ਹੀ ਭਰ ਦੇਣੀ ਆ। ਥਣ ਪੂਰੇ ਮੁੱਠੀ ਵਾਲੇ ਆ। ਚਵਾਈ ਦਿਖਾ ਦਿੰਦੇ।
ਇਹ ਆ ਵੀ ਅਜੇ ਪਸਮੀ ਨਹੀਂ ਆ।
ਨਹੀਂ ਪਸਮੀ।
ਪੂਰੇ ਮੁੱਠੀ ਦੇ ਚਵਾਈ ਵਾਲੇ ਥਣ।
ਠੀਕ ਹੈ ਜੀ। ਇਹ ਆ ਵੀ ਪਸਮ ਕੇ ਥਣ ਹੈ।
ਮੈਂ ਇਸ ਤਰ੍ਹਾਂ ਚੋਨਾ ਨਾ ਗਾੜੀ ਗਾੜੀ।
ਠੀਕ ਹੈ ਜੀ। ਠੀਕ ਹੈ।
ਹੁਣੇ ਪਸਮ ਪੈਣਾ ਦੋ ਮਿੰਟ ਜੀ ਇਹਨੇ।
ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ?
ਮੁੱਲ ਵੀਰ ਜੀ ਤੀਹ ਹਜ਼ਾਰ, ਜਿਹੜੀ ਦੇਣੀ ਆ ਪੰਜੀ ਹਜ਼ਾਰ ਤੋਂ ਘੱਟ ਨਹੀਂ ਦੇਣੀ।
ਅੱਛਾ। ਤੇ ਹਾਂਜੀ। ਅੱਛਾ।
ਹਾਂ, ਪੰਜੀ ਹਜ਼ਾਰ ਤੋਂ ਦੋ ਸੌ ਰੁਪਏ ਛੋੜ ਕਰਦਾ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਥੋੜਾ ਬਹੁਤਾ। ਹਾਂ, ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂ, ਕਰ ਦਾਂਗੇ ਥੋੜਾ ਬਹੁਤਾ ਮਾਨਤਾਨ, ਕੋਈ ਵੀਰ ਕਸਾਈ ਨਾ ਕਰੇ ਤੇ ਦੂਜਾ ਮਾਰਾ ਗਾਈ ਕੋਈ ਖੜੂਗਾ ਤੇ ਯਾਦ ਕਰੂਗਾ।
ਠੀਕ ਹੈ ਜੀ। ਇਹ ਆ ਵੀ ਗਾਂ ਤਿਆਰ ਕਰਨ ਵਾਲੀ ਆ।
ਗਾਂ ਤਿਆਰ ਕਰਨ ਵਾਲੀ ਗਾਈ ਯਾਦ ਕਰੂ, ਜੇ ਕੋਈ ਲੈ ਜੂ ਤੇ ਦੁੱਧੋਂ ਵਧੂਗੀ, ਘਟੂ ਨਹੀਂ ਜੇ ਸੇਵਾ ਕਰੂਗਾ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਘਰ ਦੀ ਪਾਲੀ ਜੀ?
ਇਹ ਘਰ ਦੀ ਪਾਲੀ ਹੈ। ਇਹ ਪਹਿਲੇ ਸੂਏ ਗਾਂ ਜੇ ਤੇ ਸੂਈ ਨੂੰ ਅੱਜ ਚਾਰ ਦਿਨ ਹੋਏ ਜੇ, ਮਗਰ ਵੱਛਾ ਜੇ ਉਹ ਜਿਹੜਾ।
ਠੀਕ ਹੈ। ਅੱਛਾ। ਅੱਛਾ। ਉਹ ਬੱਚਾ ਬੈਠਾ ਤਾਜ਼ਾ ਹੀ ਬੱਚਾ ਬਿਲਕੁਲ।
ਹਾਂ, ਨਾੜੂ ਤੇ ਵਿੱਚ ਇਹ ਦੁੱਧ ਚੁੰਘਿਆ ਜ਼ਿਆਦਾ, ਉਹ ਵਾਹੁਣ ਡਿਆ ਕੁੜੀ ਉਹ।
ਅੱਛਾ।
ਉਹ ਵਿਖਾ ਦਿਓ ਨਾੜੂ, ਨਾੜੂ ਤਾਜੀ ਗੱਲਾਂ ਜੀ।
ਤਾਜ਼ੇ ਨਾੜੂ ਜਿਹੜਾ ਨਾਲ ਆ। ਠੀਕ ਹੈ।
ਤੇ ਥੋੜੀ ਜਿਹੀ ਔਲ ਕਰਦੀ ਜੇ, ਇੱਕ ਸਰੂ ਹੈਗਾ ਜੇ ਅਗਲੇ ਉਰਲੇ ਥਾਂ ਨਾਲ।
ਅੱਛਾ। ਠੀਕ ਹੈ।
ਹਾਂਜੀ
ਬਹਿਣੀ ਤਾਂ ਦੂਸਰੇ ਪਾਸੇ ਤੇ ਥਣ, ਅਗਲੇ ਥਣ ਇੱਕ ਸਰੂ ਕਹਿੰਦੇ ਨਾਲ ਲੱਗਾ।
ਹਾਂਜੀ, ਬਾਲੇ ਤੋਂ ਦੂਸਰੇ ਪਾਸੇ। ਬਾਕੀ ਇਹ ਨਹੀਂ ਗੱਲ ਕੋਈ ਠੰਡੀ ਸੀ ਲਿਆ ਜੀ ਗੱਲ ਨਹੀਂ,
ਬਾਕੀ ਉਸ ਤਰ੍ਹਾਂ ਹੈ ਠੰਡੀ ਆ, ਏਡੀ ਗੱਲ ਨਹੀਂ ਆ। ਉਸ ਤਰ੍ਹਾਂ ਚੋਣ ਲੱਗਿਆ ਥੋੜੀ ਬਹੁਤੀ ਔਲ ਕਹਿੰਦੇ ਕਰਦੀ।
ਥੋੜੀ ਜਿਹੀ ਔਲ ਕਰਦੀ ਚੋਣ ਲੱਗਾ। ਬਾਕੀ
ਅਜੇ ਆ ਵੀ ਸੂਈ ਨੂੰ ਥੋੜੇ ਦਿਨ ਹੋਏ ਆ, ਹਫ਼ਤੇ ਕੁ ਦੇ ਵਿੱਚ।
ਚਾਰ ਹੀ ਦਿਨ ਹੋਏ ਨੇ, ਭਲਾ ਇਹ ਵਾਧੂ ਭਲਾ।
ਅਜੇ ਹਵਾਨੇ ਤੇ ਭਲਾ ਵੀ ਉਸ ਤਰ੍ਹਾਂ ਹੀ ਪਈਆਂ ਵਾ। ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਵੀਰ ਜੀ, ਬੋਲਾ ਬੋਲਾ ਹੈਗਾ ਛੇ ਸੱਤ ਕਿਲੋ, ਵੱਛੇ ਨੂੰ ਛੱਡ ਕੇ ਦੁੱਧ ਦੇ ਦੂ ਦਸ ਗਿਆਰਾਂ ਕਿਲੋ ਤੋਂ ਘੱਟ ਕੀ ਦਊਗੀ।
ਕਿੰਨਾ ਕੁ ਤੇ ਕਿੰਨਾ ਕਰੀ ਜਾਊਗੀ? ਅੱਛਾ। ਅੱਛਾ।
ਹਾਂਜੀ, ਹੋ ਸਕਦਾ ਵੱਧ ਵੀ ਕਰ ਜੇ।
ਤੋਰ। ਠੀਕ ਹੈ ਜੀ।
ਉਹ ਉਹਦੀ ਮਾਂ ਆ, ਉਹ ਥੱਲੇ ਵੀਹ ਕਿਲੋ ਦੁੱਧ ਜੀ।
ਅੱਛਾ। ਠੀਕ ਹੈ। ਅੱਛਾ, ਇਹਦੀ ਮਾਂ ਵੀ ਤੁਹਾਡੇ ਕੋਲ ਹੀ ਹੈ।
ਹਾਂ, ਮੇਰੇ ਕੋਲ ਇਹਦੀ ਮਾਂ ਵੀ ਮੇਰੇ ਕੋਲ ਆ, ਉਹਦੀ ਮਾਂ ਵੀ ਤੁਹਾਡੇ ਚੈਨਲ ਤੇ ਵਿੱਚ ਹੀ ਆ, ਤਿੰਨ ਸਾਲ ਹੋ ਗਏ ਆ।
ਠੀਕ ਹੈ। ਅੱਛਾ।
ਆਪਾਂ ਜੀਰੇ ਘੱਲੀ ਸੀ ਪੰਤਾਲੀ ਹਜ਼ਾਰ ਦੀ ਤੋਕੜ ਗੱਭਣ, ਉਹਦੇ ਥੱਲੇ ਦੁੱਧ ਸੀ ਦਸ ਕਿਲੋ ਤੇ ਸੱਤਾਂ ਮਹੀਨੇ ਦੀ ਗੱਭਣ, ਜੀਰੇ ਘੱਲੀ ਆਪਾਂ।
ਠੀਕ ਹੈ। ਅੱਛਾ। ਠੀਕ ਹੈ। ਅੱਛਾ। ਠੀਕ ਹੈ।
ਤੁਹਾਨੂੰ ਖਿਆਲ ਨਹੀਂ ਉਧਰਲੇ ਸਾਈਡ ਜੀ।
ਠੀਕ ਹੈ। ਆ ਲੈ ਆਓ ਜੀ। ਬਾਕੀ ਫਿਕਸ ਜਿਹਾ ਹਵਾਨਾ ਵਾ ਇਹਦਾ,
ਨਹੀਂ, ਗਾਂ ਨੂੰ ਨਹੀਂ ਦਿੰਦਾ ਧੱਕਾ ਥੋੜੀ ਗਾ, ਗਾਂ ਨੂੰ ਧੱਕਾ ਥੋੜੀ ਜਿਹੀ,
ਨਿੱਗਰ ਹਵਾਨੇ ਦੀ ਆ। ਹਵਾਨੇ ਦੀ ਤੱਕ ਗਾਂਹ ਨੂੰ ਵੀ ਆ ਤੇ ਪਛਾਣ ਅਜੇ ਭਲਾ ਹੈਗੀਆਂ ਹਵਾਨੇ ਤੇ।
ਅਜੇ ਭਲਾਂ ਬੜੀਆਂ।
ਲੈ ਜਾ, ਲੈ ਜਾ, ਲੈ ਜਾ ਬੰਦ।
ਬਾਕੀ ਥਣ ਤੁਹਾਨੂੰ ਦਿਖਾ ਦਈਏ। ਇਹ ਆ ਵੀ ਥਣ ਹੱਲੇ ਜਦੋਂ ਭਲਾ ਭੁਲਾ ਲੱਥ ਗਈਆਂ ਪ੍ਰੋਪਰ ਹੋ ਜਾਣਾ ਸੈੱਟ ਪੂਰਾ, ਜਿਹੜਾ ਹੱਥ 'ਚ ਹੋਣ ਵਾਲਾ ਥਣ ਹੋ ਜਾਣਾ ਵਾ, ਨਾਲੇ ਪਸਮਾ ਕੇ ਥਣ ਹੋਰ ਵਧੀਆ ਤਿਆਰ ਕਰ ਲਓ ਜੀ।
ਭਲਾ ਮੜੀਆਂ ਅੱਜ ਲਵਾਏ ਟੀਕੇ ਤਾਂ ਅੱਜ। ਹਾਂਜੀ, ਅੱਜ ਲਵਾਏ ਟੀਕੇ ਭਲ ਦੇ।
ਠੀਕ ਹੈ ਜੀ।
ਹਾਂ, ਉਹ ਦੰਦੇ ਨਹੀਂ ਲਵਾਏ ਤੇ ਅੱਜ ਲਵਾਏ, ਮੈਂ ਸਵੇਰੇ ਲਵਾਏ।
ਤੇ ਇਹਦਾ ਕਿੰਨਾ ਮੁੱਲ ਰੱਖਣਾ ਫਿਰ?
ਇਹਦਾ ਮੁੱਲ ਜੋ ਮਰਜ਼ੀ ਕਰੀਏ, ਬੱਤੀ ਹਜ਼ਾਰ ਦੀ ਦੇ ਦਈਏ,
ਤੀਹ ਦੀ ਦੇ ਦਈਏ।
ਤੀਹ ਦੀ ਦੇ ਦਈਏ, ਹੋਰ ਕਰ ਦਨੇ ਹਜ਼ਾਰ ਮਾਨ, ਉਨੱਤੀ ਹਜ਼ਾਰ ਦੀ।
ਹਾਂਜੀ। ਅੱਛਾ, ਉਨੱਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ।
ਹੋਰ ਕੋਈ ਆਏ ਗਏ ਦਾ ਮਾਣ ਤਾਣ ਕਰ ਦਾਂਗੇ, ਕੋਈ ਵੀਰ ਜ਼ਿਆਦਾ ਸਤਾਵੇ ਨਾ, ਆਏ ਗਏ ਦਾ ਕਰ ਦਾਂਗੇ ਮਾਣ, ਕੋਈ ਨਹੀਂ।
ਅੱਛਾ।
ਅਠਾਈ ਦੀ ਦੇ ਦਾਂਗੇ, ਅਠਾਈ ਦੀ ਦੇ ਦਾਂਗੇ ਕੋਈ।
ਠੀਕ, ਅੱਛਾ, ਅਠਾਈ ਹਜ਼ਾਰ ਦੀ ਦੇ ਦੇ। ਚਲੋ ਬਾਕੀ ਕੋ ਫੋਨ ਲਾਊਗਾ, ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ ਜੋੜ।
ਆਹ ਜਿਹੜੀ ਮਾਂ ਆ ਇਹਦੀ, ਆਹ ਵਾਲੀ।
ਆਹ ਮਾਂ ਦੀ, ਆਹ ਦੀ ਮਾਂ ਜਿਸ ਤਰ੍ਹਾਂ ਮਰਜ਼ੀ ਨਿਆਣਾ ਪਾ ਕੇ ਚੋਲੀਏ, ਜਿਸ ਤਰ੍ਹਾਂ ਇਹ ਨਾ ਹੱਥ ਰਵਾਜ ਜਿਸ ਤਰ੍ਹਾਂ ਇਸ ਤਰ੍ਹਾਂ ਦਾ ਨਾ, ਹੁਣੇ ਨਿਆਣਾ ਪਾ ਕੇ ਮਾਸਾ ਕੁ ਰੱਖ ਦਈਏ ਵੱਟ ਜਾ, ਹੁਣੇ ਭਾਵੇਂ ਨਿਆਣਾ ਪਾ ਕੇ ਚੋਲੀਏ।
ਅੱਛਾ। ਅੱਛਾ। ਹਾਂਜੀ।
ਇੱਕੋ ਮਿੰਟ ਖਲੋਇਓ ਤੁਸੀਂ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।